ਕਿਹਦੀ ਗੱਡੀ ਹੈ? ਬੈਠੇ ਤੁਸੀਂ ਹੋ ਮਗਰ।
ਬੁਲਾਓ ਕਿਹੜਾ।
ਇਹ ਪਾਸ ਚੈੱਕ ਕਰੋ ਇਹਨਾਂ ਦੀ। ਪਰਚਾ ਹੈ ਕਿਸੇ ਤੇ? ਕਿਸੇ ਤੇ ਵੀ ਹੈ ਨਹੀਂਗਾ।
ਨਾ।
ਮੇਰੀ ਤੇ ਹੈਗਾ ਜੀ।
ਹੁਣ ਕਿਵੇਂ ਮੰਨ ਗਿਆ?
ਹਾਂ, ਹੁਣ ਕਿਵੇਂ ਆ ਗਿਆ ਫਿਰ?
ਹਾਂਜੀ
ਉਹ ਉਹ ਕੀ ਆ ਅੱਗੇ?
ਹਾਂਜੀ ਸਰ।
ਅੱਗੇ ਕੀ ਰੱਖਿਆ?
ਕਿਵੇਂ?
ਗੱਡੀ ਤੇਰੀ ਆ?
ਮੇਰੀ ਮਾਤਾ ਜੀ
ਗੱਡੀ ਇਹਦੀ ਆ ਜੀ।
ਹੈ ਤੇਰੀ ਆ?
ਮੇਰੀ ਹੈ।
ਆ ਕੀ ਆ? ਕੀ ਨਾਮ ਤੇਰਾ? ਆ ਕੀ ਆ? ਇਹ ਸਭਾ ਦੇ ਇਹ ਚੀਜ਼ਾਂ ਖੜਦੇ ਆਪਾਂ ਹੈ।
ਸੌਰੀ ਸਰ,
ਕਾਰ ਥੋਰਲੀ ਚੈੱਕ ਕਰੋ ਯਾਰ।
ਵੈਸੇ ਹੀ ਰੱਖੇ ਹੋਏ ਸੀਗੇ।
ਓਏ ਬਾਹਰ ਆ ਓਏ, ਬਾਹਰ ਨਿਕਲ।
ਚਲ ਆ ਜਾ, ਉਹਨੂੰ ਵੀ ਕੱਢ ਬਾਹਰ।
ਬਾਹਰ ਆਰਦੇ ਜੀ।
ਟੋਪੀਦਾਰ ਯਾਰ।
ਕਿਸ ਚੀਜ਼ ਦਾ ਪਰਚਾ ਤੇਰੇ ਤੇ
ਫਾਂਸੀ ਦਾ ਜੀ, ਇਹ ਆਂਟੀ ਨੇ ਕਰਾਇਆ ਹੋਇਆ ਜੀ।
ਹੈ? ਤੇ ਉਹੀ ਨੇ ਸਾਰੇ, ਇਹ ਵੈਰੀਫਾਈ ਕਰ ਆਪਣਾ।
ਇੱਧਰ ਖੜਾ ਇੱਧਰ ਸਾਹਮਣੇ ਖੜਾ,
ਮੈਂ ਸਰ ਜੀ ਕੈਬਨਿਟ ਮੰਤਰੀ ਸਾਹਿਬ ਨਾਲ ਗੱਡੀ ਚਲਾਉਂਦਾ।
ਕੋਈ ਨਹੀਂ।
ਇੱਧਰ ਸਾਹਮਣੇ ਦੇਖ, ਇੱਧਰ ਦੇਖ।
ਤੁਸੀਂ ਕਿਹਦੇ ਨਾਲ ਹੋ?
ਨਾਲੇ ਆਈ, ਨਾਲੇ ਆਈ, ਨਾਲੇ।
ਹੈ ਇਸੇ ਗੱਡੀ 'ਚ?
ਹਾਂਜੀ ਹਾਂਜੀ।
ਉਹ ਬੱਟ ਜਿਹੜੀ ਇੱਕ ਫਿਲਮ ਰਹਿ ਗਈ।
ਆ ਇੰਨਾ ਕੱਪ ਆ ਕਾਪੇ ਕਿੱਥੋਂ ਕਿੱਥੋਂ ਲੈ ਲਏ? ਕਿੱਥੇ ਕਿੱਥੇ ਲਿਆਉਂਦੇ ਲੈ ਕੇ ਆਉਂਦੇ?
ਇਹ ਸਭਾ ਤੋਂ ਲੱਤੇ ਸੀਗੇ ਸਰ।
ਸਭਾ ਤੂੰ ਯਾਰ ਕਾਪੇ ਕੀ ਕਰਨੇ?
ਹਾਂ,
ਕਿਹੜੇ ਉਹਨਾਂ ਫਿਰ ਤੇ ਕਿੰਨੇ ਪਰਚੇ ਹੈ? ਹੈ
ਕਿੱਥੇ ਅੰਦਰ ਦੇ ਆਏ?
ਸਭਾ ਦਾ ਸਮਾਨ ਤਾਂ ਹੈ ਨਹੀਂ ਗਾ।
ਨਹੀਂ, ਸਭਾ ਤੋਂ ਲੱਤਾ ਜੀ, ਉਹਨੇ ਲੱਤਾ ਸੀਗਾ ਜੀ।
ਕਿਹੜਾ?
ਇਹਨਾਂ ਸਾਰਿਆਂ ਦੇ ਪਹਿਲਾਂ ਉਹ ਕਰਾਉਣੇ ਆ। ਚਲੋ ਲਾਸਟ ਸੀਟ।
ਪਿੱਛੇ
ਚੱਲ ਚੱਲ, ਵੜ ਵੜ, ਇੱਥੇ ਵੜ, ਇੱਥੋਂ ਵੜ, ਇੱਥੋਂ ਵੜ, ਵੜ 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 ਵੜ।
ਚਲੋ ਚਲੋ, ਇੱਥੇ ਕੋਈ ਨਹੀਂ, ਇੱਧਰ ਖੁੱਲਿਆ ਹੋਇਆ। ਇਹ ਪ੍ਰਵਿੰਦਰ ਦਾ ਫੋਨ ਹੈ।
ਆਪਣਾ ਫੌਜੀ ਸਾਹਿਬ ਜਾਓ ਨਾਲ, ਨਵਨੀਤ ਜਾ ਨਾਲ, ਪ੍ਰੇਮ ਨੂੰ ਲੈ ਕੇ ਜਾ, ਸਾਰੇ ਜਾਓ, ਬੰਦੇ ਜ਼ਿਆਦਾ ਨੇ। ਸਪੈਸ਼ਲ ਨਾਕਾਬੰਦੀ ਹੈ ਜੀ, ਸਾਡੇ ਸੀਨੀਅਰ ਕਪਤਾਨ ਪੁਲਿਸ ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਜ਼ਿਲ੍ਹੇ 'ਚ ਹੀ ਹੈ, ਮਤਲਬ ਸਾਰੇ ਕਾਰਨਰਸ ਕਵਰ ਕੀਤੇ ਹੋਏ ਨੇ। ਸਿਟੀ ਸਿਟੀ ਸੀਲਿੰਗ ਨਹੀਂ ਕਹਿ ਸਕਦੇ ਇਹਨੂੰ, ਡਿਸਟ੍ਰਿਕਟ ਸੀਲਿੰਗ ਕਹਿ ਸਕਦੇ ਹਾਂ।
ਸਰ, ਕੋਈ ਰਿਕਵਰੀ ਵੀ ਹੋਈ?
ਰਿਕਵਰੀ ਬਾਈ ਜੀ ਸੋ ਫਾਰ ਤਾਂ ਨਹੀਂ ਹੈਗਾ ਕੁਝ, ਬਟ ਟ੍ਰੈਫਿਕ ਚਲਾਨਸ ਹੋ ਰਹੇ ਨੇ ਤੇ ਜਿਹੜੇ ਵੀ ਸ਼ੱਕੀ ਬੰਦੇ ਨੇ ਉਹਨਾਂ ਨੂੰ ਮਤਲਬ ਅੰਡਰ ਸਸਪੀਸ਼ਨ ਸਸਪੀਸ਼ੀਅਸ ਐਕਟੀਵਿਟੀ ਤੇ ਰਾਉਂਡ ਅਪ ਹੋਣਗੇ ਤਾਂ we will let you know.
Sir, ਜਿਹੜੀ ਇਹ ਗੱਡੀ ਰੋਕੀ ਗਈ ਸੀ, ਇਹਦੇ ਫਿਲਮਾਂ ਉਤਾਰੀਆਂ ਗਈਆਂ, ਕੁਝ ਹੋਰ ਵੀ ਰਿਕਵਰੀ ਹੋਈ?
ਹਾਂਜੀ, ਇਹਦੀ ਬਾਈ ਜੀ ਹਾਲੇ ਕੋਈ ਰਿਕਵਰੀ ਜਿਹੜੀ ਆਪਾਂ ਦੇਖੀ ਹੈ ਤੁਹਾਡੇ ਸਾਹਮਣੇ, ਜਿਹੜੇ ਟੰਬੇ ਟੁੰਬੇ ਕਾਪੇ ਕੁੱਪੇ ਸੀਗੇ ਇਹਨਾਂ ਕੋਲੇ, ਸੋ ਫਿਸ਼ੀ ਲੱਗ ਰਹੀ ਸੀਗੇ, ਤਾਂ ਹੀ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦਾ ਮੈਡੀਕਲ ਕਰਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ, ਬਣਦੀ ਕਾਰਵਾਈ ਕਰਾਂਗੇ ਇਹਨਾਂ ਤੇ ਪ੍ਰੀਵੈਂਟਿਵ।